ਚੱਕ, ਤੇਲ ਗਰਮ ਹੋ ਗਿਆ।
ਹੋਰ ਚਾਰ ਪਕੌੜੇ ਕੱਢੋ।
ਲਿਆ ਲਿਆ ਭੱਜ ਕੇ, ਹੁਣ ਗੱਲਾਂ ਨਾ ਕਰ ਬਾਹਲੀਆਂ।
ਲੈ ਦੱਸ, ਤੂੰ ਤਾਂ ਵਾਲੀ ਛੇਤੀ ਕਰਦਾ, ਤੇਰੇ ਤਾਂ ਮੂੰਹ 'ਚ ਵਾਲੀ ਛੇਤੀ ਪਾਣੀ ਆ ਗਿਆ। ਉੱਠਦੀ ਨੂੰ।
ਇਕੱਠੇ ਹੀ ਕੱਢ ਕੇ ਰੱਖ ਲਿਆ ਕਰ ਦੋ ਤਿੰਨ ਦਿਨਾਂ ਦੇ।
ਹੋਰ ਫਿਰ ਉਹ ਚੀੜੇ ਹੋ ਜਾਂਦੇ ਆ, ਇਹਦੇ ਕਿਹੜਾ ਦੰਦ ਆਵੇ ਜਿਹੜੇ ਚੱਬ ਦੂਗਾ ਦਈ ਜਾਣੇ। ਤਾਂ ਰੋਜ਼ ਹੀ ਕਹਿ ਦਿੰਦਾ ਖਾਣ ਨੂੰ ਕੋਈ ਨਾ ਕੁਛ ਹੋਵੇ, ਬਸ ਉੱਠ ਦੇ ਦਿਓ। ਦੋ ਪੈਂਦਾ ਇਹਦੇ ਤਾਂ। ਮੈਂ ਤਾਂ ਡਿੱਕੀ ਜਾਂਦੀ ਵੀ ਤੱਤੇ ਤੱਤੇ ਉੱਥੇ ਬਹਿ ਕੇ ਖਾ ਲੂਗਾ। ਹੈਂ?
ਆਹੋ, ਖਾਣ ਨੂੰ ਦੱਸ।
ਖਾਣੇ ਆ
ਕੀ?
ਉਹ ਜਾ ਹੁਣ ਸਹੀ ਪਾਉਣੀ ਆ।
ਪਕੌੜੇ?
ਹੂੰ।
ਆਹੋ, ਖਾਣੇ।
ਚੱਲ ਕੱਢ ਲਾ ਫਿਰ।
ਚਾਰ ਪਕੌੜੇ ਕੱਢੋ ਨੂਨ ਮਿਰਚਾਂ ਪਾ ਕੇ।
ਹੂੰ।
ਹੂੰ।
ਲਿਆ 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 ਭੱਜ ਕੇ, ਹੁਣ ਗੱਲਾਂ ਨਾ ਕਰ ਬਾਹਲੀਆਂ।
ਲੈ ਦੱਸ, ਤੂੰ ਤਾਂ ਵਾਲੀ ਛੇਤੀ ਕਰਦਾ, ਤੇਰੇ ਤਾਂ ਮੂੰਹ 'ਚ ਵਾਲੀ ਛੇਤੀ ਪਾਣੀ ਆ ਗਿਆ।
ਨਹੀਂ, ਪਾਣੀ ਦੀ ਗੱਲ ਨਹੀਂ।
ਲੈ ਹੋਰ ਪਾਣੀ ਆ ਗਿਆ ਤੇਰੇ, ਛੇਤੀ ਛੇਤੀ ਕਰ, ਵਾਲੀ ਛੇਤੀ ਕਰ।
ਧੌਲ ਹੁਣ ਧੌਲ ਦੇਖਿਆ।
ਹੂੰ ਹੂੰ।
ਲੈ ਧੌਲ ਕਿਉਂ ਆ? ਮੈਂ ਤਾਂ ਮਿੰਟ ਪੰਜ ਮਾਰਦੀ ਆ, ਇਹ ਜੀ ਨਹੀਂ ਮੈਂ ਘੋਲ ਘੋਲ ਮੇਰੇ ਕੋਲੇ ਖਾਣ ਪੀਣ ਵਾਲੀ ਘੋਲ ਕੋਈ ਹੈਗੀ।
ਜਾ ਜਾ ਲਿਆ ਭੱਜ ਕੇ। ਹਾਂ,
ਇਹ ਜੀ ਤਾਂ ਮੈਂ ਮਿੰਟ ਮਾਰਦੀ ਆ ਦੋ ਦੋ ਮਿੰਟਾਂ 'ਚ ਕਿਤੇ ਦੀ ਕਿਤੇ
ਉਹ ਜਾ ਲਿਆ, ਜਾ ਲਿਆ ਭੱਜ ਕੇ।
ਬਣਾਉਣੀ ਆ ਫਿਰ।
ਆ ਕੀ ਕਰਦੀ ਇਹਨਾਂ ਨੀ?
ਵੇ ਪਕੌੜੇ ਕੱਢਦੀ ਆ, ਅੱਜ ਬੱਦਲ ਹੋਏ ਵੇ ਆ, ਤੇਰਾ ਨਾਨਾ ਕਹਿੰਦਾ ਅੱਜ ਠੰਡਾ ਦਿਨ, ਅੱਜ ਪਕੌੜੇ ਕੱਢ ਕੇ ਦੇ।
ਹੂੰ। ਨਾਨਾ ਦਾ ਰੋਜ਼ ਹੀ ਕਹਿ ਦਿੰਦਾ।
ਰੋਜ਼ ਇਹ ਤਾਂ ਰੋਜ਼ ਹੀ ਕਹਿ ਦਿੰਦਾ, ਰੋਜ਼ ਹੀ ਠੰਡਾ ਤਾਂ ਹੁਣ ਰੋਜ਼ ਹੀ ਹੁੰਦਾ।
ਹੂੰ।
ਹੁਣ ਰੋਜ਼ ਹੀ ਰੋਜ਼ ਹੀ ਪਕੌੜੇ ਭਾਲਦਾ, ਚਾਹ ਨਾ ਕਹੋ ਪਕੌੜੇ ਬਣਾ ਚਾਹ ਨਾ ਉੱਠਦੀ ਨੂੰ।
ਹਾਂ। ਇਕੱਠੇ ਹੀ ਕੱਢ ਕੇ ਰੱਖ ਲਿਆ ਕਰ ਦੋ ਤਿੰਨ ਦਿਨਾਂ ਦੇ।
ਹੋਰ ਫਿਰ ਉਹ ਚੀੜੇ ਹੋ ਜਾਂਦੇ ਆ, ਇਹਦੇ ਕਿਹੜਾ ਦੰਦ ਆਵੇ ਜਿਹੜੇ ਚੱਬ ਦੂਗਾ ਦਈ ਜਾਣੇ।
ਹੂੰ।
ਉਹ ਚੀੜੇ ਹੋ ਜਾਂਦੇ ਆ।
ਬਾਹਲੇ ਵੀ ਖਾਣੇ ਮਾੜੇ ਹੁੰਦੇ ਆ।
ਮ- ਇਹਨੂੰ ਨਹੀਂ ਮਾੜੇ ਹੈ, ਆਪਾਂ ਨੂੰ ਹੀ ਮਾੜੇ ਆ, ਇਹਨੂੰ ਨਹੀਂ ਮਾੜੇ। ਇਹਨੂੰ ਤਾਂ ਰੋਜ਼ ਭਾਵੇਂ ਰੋਜ਼ ਦੇ ਦਿਆ ਕਰ।
ਕਾਹਦੇ ਲਈ ਕੱਢਦੀਆਂ ਫਿਰ?
ਹੂੰ।
ਕਿਹੜੇ ਪਕੌੜੇ ਕੱਢਦੀਆਂ?
ਹੁਣ ਇਹ ਨੂਣ ਵਾਲੇ ਕੱਢਦੀ ਆਂ, ਆਲੂ ਗੰਢੇ ਪਾ ਕੇ।
ਠੀਕ ਹੈ। ਨਾਲੇ ਕੱਲ੍ਹ ਵੀ ਕੱਢੀ ਜਾਂਦੀ ਸੀ।
ਕੱਲ ਮਿੱਠੇ ਕੱਢੇ ਸੀ,
ਅੱਛਾ।
ਅੱਜ ਨੂਣ ਵਾਲੇ। ਕੱਲ ਨੂੰ ਪੂੜੀਆਂ ਕਹਿ ਦੂਗਾ, ਪੂੜੀਆਂ ਬਣਾ ਦੇ। ਇਹ ਤਾਂ ਲਾਈ ਰੱਖਦਾ ਕੰਮ, ਇਹ ਨਹੀਂ ਬੈਠਣ ਦਿੰਦਾ ਵਿਹਲੀ ਬਿੰਦ ਵੀ।
ਗਰਮੀ ਤਾਂ ਇੰਨੀ ਆ, ਪਕੌੜੇ ਕਿੱਥੋਂ ਚੰਗੇ ਲੱਗਦੇ ਆ।
ਹਾਂ, ਇਹਨੂੰ ਪੁੱਛ ਕੇ ਵੇਖਦਾ ਵੀ ਚੰਗੇ ਲੱਗਦੇ ਕਿ ਨਹੀਂ।
ਹੂੰ।
ਇਹ ਤਾਂ ਰੋਜ਼ ਹੀ ਕਹਿ ਦਿੰਦਾ ਖਾਣ ਨੂੰ ਕੋਈ ਨਾ ਕੁਛ ਹੋਵੇ, ਬਸ ਉੱਠ ਦੇ ਦਿਓ। ਦੋ ਪੈਂਦਾ ਇਹਦੇ ਤਾਂ।
ਆ ਕੀ ਪਾਉਣੀ ਆ?
ਇਹ ਮਿੱਠਾ ਸੋਡਾ, ਮਾੜਾ ਮੋਟਾ ਢਿੱਡ ਢੁੱਡ ਵੀ ਸਾਫ਼ ਹੋ ਜਾਂਦਾ ਫਿਰ ਮਿੱਠੇ ਸੋਡੇ ਨਾਲ।
ਹਾਂ, ਇਹ ਵੀ ਗੱਲ ਸਹੀ ਆ।
ਹੂੰ।
ਵੱਧ ਖਾਣ ਨਾਲ ਹੋ ਜਾਂਦਾ ਹਨਾ।
ਹਾਂ, ਮਿੱਠਾ ਸੋਡਾ ਵੀ ਨਾਲ ਫਿਰ ਢਿੱਡ ਸਾਫ਼ ਹੋ ਜਾਂਦਾ।
ਆਹੋ, ਜੇ ਵੱਧ ਪਾ ਦੇ ਬੰਦਾ, ਜੇ ਵੱਧ ਪਾ ਦੇ ਫੇਰ ਹੀ ਹੁੰਦਾ।
ਹੂੰ। ਆਹੋ, ਵੱਧ ਪਾਏ ਤੈਂ।
ਆ ਬੇਸਣ।
ਹਾਂ।
ਸਾਗ ਕਿੱਥੋਂ ਧਰ ਲੈਨੇ ਆ ਬੇਰੁੱਤਾ ਜਿਹਾ?
ਹੈਂ?
ਸਾਗ ਸਾਗ।
ਵੇ ਰੁੱਤ ਸਿਰ ਦਾ ਤਾਂ ਪੁੱਤ ਸਾਰੇ ਬਣਾ ਲੈਣਗੇ।
ਹਾਂ।
ਰੁੱਤ ਸਿਰ ਦਾ ਤਾਂ ਹਰੇਕ ਹੀ ਬਣਾ ਲੂ ਤੋੜ ਕੇ ਗੰਦਲਾਂ ਦਾ ਸਾਗ।
ਹੂੰ, ਇਹ ਵੀ ਗੱਲ ਹੈ।
ਕਰੁੱਤਾ ਬਣਾ ਕੇ ਦਿਖਾਓ ਨਾ ਮੈਨੂੰ ਵੀ ਕਰੁੱਤਾ ਸਾਗ ਕਿਵੇਂ ਬਣਦਾ ਹੁੰਦਾ।
ਹੂੰ।
ਰੁੱਤ ਸਿਰ ਦਾ ਬਣਾ ਕੇ ਦਿਖਾਓ ਕਰੁੱਤ ਦਾ। ਰੁੱਤ ਦਾ ਤਾਂ ਸਾਰੇ ਮੇਵੇ ਹੁੰਦੇ ਆ। ਹੂੰ।
ਮੈਂ ਤਾਂ ਜਦੋਂ ਆਪਣੇ ਦਾ ਹੌਲ ਪੈਂਦਾ, ਆਪਾਂ ਤਾਂ ਬਣਾ ਹੀ ਲਈਦਾ।
ਹੂੰ। ਬਾਹਰਲੇ ਘਰੇ ਘੋ ਰਿਹਾ ਨੀ, ਕੁੱਕੜ ਹੀ ਖਾ ਗਿਆ ਨਾ ਸਾਰਾ ਕੁਛ।
ਖਾ ਗਏ ਉਹ ਤਾਂ ਕਰੇਲਿਆਂ ਦੀ ਬੇਲਾਂ ਦੇ ਪੱਤੇ ਖਾ ਗਏ ਸਾਰੇ, ਮਿਰਚਾਂ ਦੇ ਖਾ ਗਏ, ਉਹ ਤਾਂ ਖਾ ਗਏ।
ਚੱਕਦਾ ਕੰਮ। ਹੂੰ। ਆੜੀ ਇਹਦੇ ਇਹੋ ਜਿਹੇ ਆ।
ਹਾਂ, ਮਿਲਦਾ ਹੀ ਅੜੀ ਇਹਨੂੰ ਇਹ ਜਿਹੇ।
ਹੁਣ ਨੀ ਜਾਂਦਾ ਬਿੱਟੂ ਉਹਨਾਂ ਕੋਲੇ?
ਨਾ ਨਾ, ਹੁਣ ਨਹੀਂ ਜਾਂਦਾ।
ਹੂੰ।
ਹੁਣ ਮੈਂ ਬਥੇਰੇ ਸਾਦੇ ਆ, ਮੈਂ ਨਹੀਂ ਜਾਣ ਦਿੰਦੀ, ਮੈਂ ਫਿਰ ਗਾਲਾਂ ਕੱਢਣ ਲੱਗ ਜਾਂਦੀ ਹਾਂ।
ਸਾਧ ਨੀ ਉਹ ਬਾਬਾ ਬਾਬਾ ਕਹਿ ਕੇ। ਹੂੰ। ਵਾਹਵਾ ਮੰਨਣ ਲੱਗ ਗਿਆ ਤੇਰੀ ਹੁਣ।
ਫਿਰ ਮੈਂ ਮੈਂ ਕਹਿ ਦਿੰਦੀ, ਮੈਂ ਜਿੰਦਰਦੀਪ ਨੂੰ ਦੱਸ ਦੇਣਾ ਜੇ ਜਾਵੇਂਗਾ ਨਾ, ਮੈਂ ਕਹੂੰਗੀ ਤੇਰਾ ਪਿਓ ਅੱਜ ਉੱਥੇ ਨੂੰ ਗਿਆ ਹੋਇਆ,
ਹੂੰ। ਹੂੰ।
ਫੇਰ ਨਹੀਂ ਜਾਂਦਾ ਗਾ, ਕੁੜੀਆਂ ਨੂੰ ਦੱਸ ਦੇਣਾ।
ਚੱਕ, ਤੇਲ ਗਰਮ ਹੋ ਗਿਆ।
ਹੋਰ ਪਕੌੜੇ ਖਾਓ ਭਾਈ, ਨੂਣ ਵਾਲੇ, ਨੂਣ ਮਿਰਚ ਵਾਲੇ ਪਕੌੜੇ ਖਾਓ।
ਹੂੰ।
ਜਿਹਨੇ ਖਾਣੇ ਆ ਜਾਓ ਫਟਾਫਟ, ਬਣ ਰਹੇ ਆ ਪਕੌੜੇ। ਬੇਬੇ ਤਾਂ ਰੋਜ਼ ਹੀ ਕੁਛ ਨਾ ਕੁਛ ਬਣਾਉਂਦੀ ਰਹਿੰਦੀ, ਐਂ ਕਹਿਣਗੇ ਬੇਬੇ ਤਾਂ।
ਆਲੂ ਵਾਲੇ ਆ। ਹੂੰ। ਬੇਬੇ ਦਾ ਕੜਾਹੀ ਰੋਜ਼ ਹੀ ਚਾੜੀ ਰੱਖਦੀ ਆ।
ਸੱਚੀ ਗੱਲ ਆ, ਬੇਬੇ ਦੀ ਤਾਂ ਰੋਜ਼ ਦੀ ਹੋਈ ਆ ਕੜਾਹੀ।
ਹੂੰ ਹੂੰ।
ਬਾਪੂ ਜੋ ਸਾੜਾ ਨਹੀਂ ਛੱਡਦਾ ਤੇ ਬਾਪੂ ਬਾਪੂ ਕਹੂ ਨਹੀਂ ਬਣਾਉਣਾ ਹੀ ਆ, ਨਹੀਂ ਫਿਰ ਆਪ ਬਣ ਜਾਂਦਾ, ਘੋਲਣ ਲੱਗ ਜਾਂਦਾ ਆਪ ਵੀ।
ਹੂੰ। ਆਪ ਤਾਂ ਰੋਟੀਆਂ ਹੀ ਚੱਕ ਦਿੰਦਾ ਨਾ।
ਹਾਂ, ਰੋਟੀਆਂ ਦੇਖਿਆ ਤਾਂ ਰੋਟੀਆਂ ਖੰਡੀਆਂ ਖੰਡੀਆਂ ਬਣਾ ਕੇ ਉਹਦੇ ਵਿੱਚ ਬੇਸਣ ਦੇ ਭਿਉਂ ਭਿਉਂ ਕੇ ਬਣਾ ਦਿੰਦਾ ਸਮੋਸੇ, ਬ੍ਰੈਡ ਬਣਾ ਦਿੰਦਾ।
ਹੂੰ। ਚੱਕ ਦਿੰਦਾ ਗਾ। ਆਪ ਤਾਂ ਰੋਟੀਆਂ ਹੀ ਚੱਕ ਦਿੰਦਾ ਕੰਮ।
ਹਾਂ, ਇਹ ਤਾਂ ਰੋਟੀਆਂ ਦਾ ਹੀ ਬਣਾਉਂਦਾ, ਇਹ ਨਹੀਂ ਬੇਹੀ ਰੋਟੀ ਸੁੱਟਣ ਦਿੰਦਾ ਜਮਾਂ।
ਹੂੰ। ਨਹੀਂ, ਵਧੀਆ ਕੰਮ ਲੈਂਦਾ।
ਹਾਂ ਤੇ ਹੋਰ ਇਹ ਨਹੀਂ ਬੇਹੀ ਰੋਟੀ ਸੁੱਟਣ ਦਿੰਦਾ, ਇਹ ਤਾਂ ਕਹੂਗਾ ਬਸ ਖਾ ਕੇ ਦੇਖੋ, ਬਣ ਵੀ ਭਾਈ ਹੁਣ ਬੋੜੀਆਂ ਬੋੜੀਆਂ ਜਾਂਦੀਆਂ।
ਹੂੰ। ਹੂੰ। ਰੋਟੀਆਂ ਦੂਜੀਆਂ ਬਣ ਜਾਂਦੀਆਂ ਪਾਪੜ ਜੇ ਹਨਾ।
ਹਾਂ, ਉਹਨੇ ਤਾਂ ਹੁਣ ਨੂੰ ਬਣਾ ਕੇ ਉਹ ਤਾਂ ਆਪ ਹੀ ਖਾ ਜਾਂਦਾ ਹੁਣ।
ਹੂੰ।
ਆਪਾਂ ਨੂੰ ਵੀ ਕਹਿੰਦਾ ਨਾ ਲੈ ਲਓ ਪਏ ਆ, ਤੁਹਾਡੇ ਵੀ ਪਏ ਆ, ਲੈ ਲਓ ਖਾਓ।
ਨਹੀਂ ਆ। ਖਾਓ, ਰੋਟੀਆਂ ਸਿੱਟਣ ਨਹੀਂ ਦਿੰਦਾ ਵਧੀਆ। ਨਹੀਂ ਤਾਂ ਮੈਂ ਖਰਾਬ ਪਈਆਂ ਨੇ ਲੈ, ਆਹ ਪਈਆਂ ਨੇ ਹੁਣ।
ਹੂੰ ਤੇ ਹੋਰ ਆਹ ਦੇ ਕਿੰਨੀਆਂ ਪਈਆਂ, ਕਿੰਨੀਆਂ ਪਈਆਂ ਹਜੇ ਹੁਣ ਤਾਂ ਘੱਟ ਬਚਦੀਆਂ ਕਿ ਬਾਹਲੀਆਂ ਬਚਦੀਆਂ ਸੀ।
ਹੂੰ।
ਕੁੱਕੜ ਖਾਂਦੇ ਨਹੀਂ ਗੇ ਜਖਮੀ
ਕੁੱਕੜ ਨਹੀਂ ਖਾਂਦੇ, ਮੇਰੇ ਵਾਲੇ ਦਾ ਚੱਕ ਦਿੰਦਾ।
ਨਾ ਲੈ ਜੀ, ਭਿਉਂ ਕੇ ਪਾ ਦੀ, ਪਾ ਦੀ।
ਭਿਉਂ ਕੇ ਪਾ ਦਾਂਗੇ ਇਹਨਾਂ ਨੂੰ।
ਸਾਡੇ ਤਾਂ ਖਾਂਦੇ ਨੀ, ਉਹ ਦੇਖ ਡੋਂਗਾ ਭਰਿਆ ਪਿਆ ਅੰਦਰ ਖੁੱਡੇ ਚ ਭਿਉਂ ਕੇ।
ਮੇਰੇ ਵਾਲੇ ਦਾ ਖਾ
ਨਾ ਇਹ ਕਣਕ ਖਾਣ
ਉਹ ਤਾਂ ਚੱਕ ਦਿੰਦਾ, ਵੱਡੇ ਚੱਕ ਦਿੰਦੇ, ਛੋਟੇ ਨਹੀਂ।
ਨਾ ਨਾ ਪਤਾ ਨੀ, ਕਣਕ ਵੀ ਨਹੀਂ ਖਾਂਦੇ। ਉਹ ਕਣਕ ਵੀ ਦੇਖੀ ਖੁੱਡੇ ਚ ਬੁੱਕ ਸਿੱਟੀ ਵੀ ਆ ਮੇਰੀ, ਉਵੇਂ ਪਈ ਆ। ਉਹ ਬਾ ਬਾਜਰਾ ਬਾਜਰਾ ਬਾਜਰੇ ਤੇ ਡੱਕੀਆਂ ਲਾਉਂਦੇ ਆ।
ਵਧੀਆ ਬਾਜਰਾ ਫਲਾਵਟ ਜੀ ਦਿੰਦੇ ਆ।
ਪਤਾ ਨਹੀਂ ਤਾਂ ਬਾਜਰਾ ਹੀ ਖਾਂਦਾ ਕੱਲਾ, ਖਾਂਦੇ ਆ ਇਹ ਤਾਂ ਹੋਰ ਕੁਛ ਨਹੀਂ ਖਾਂਦੇ।
ਹੂੰ।
ਮੈਂ ਕੱਲ ਬੁੱਕ ਸਾਰਾ ਕਣਕ ਦਾ ਸੈੱਟ ਤਾਂ ਮੈਂ ਚੱਲ ਆਪੇ ਦੋ ਦਿਨ ਖਾਂਦੇ ਰਹਿਣਗੇ, ਉਵੇਂ ਪਿਆ ਉਹ।
ਹੂੰ। ਫਿਰ ਰੋਜ਼ ਪਾਉਂਦੀ ਉਹਨਾਂ ਨੂੰ?
ਬਾਜਰਾ ਰੋਜ਼, ਬਾਜਰਾ ਰੋਜ਼ ਪਾ ਦੇ, ਬਾਜਰੇ ਦਾ ਡੱਕਾ ਵੀ ਨਹੀਂ ਰਹਿਣ ਦਿੰਦੇ ਗੇ।
ਹੂੰ। ਬਾਰੀ ਦਾ ਬੋਰ ਹੀ ਲਿਆਓ ਹੁਣ।
ਬੋਰੀ ਕੀ ਮਹਿੰਗਾ ਬਹੁਤ ਆ ਬਾਜਰਾ ਤਾਂ।
ਤੀਹ ਰੁਪਈਏ ਕਿੱਲੋ।
ਹੂੰ, ਚਾਲੀ ਚਾਲੀ ਲੈਂਦਾ ਇਹ ਤੇ।
ਤੀਹ ਲਿਆਂਦਾ ਮੈਂ ਤਾਂ। ਦਸ ਕਿੱਲੋ ਤਿੰਨ ਸੌ ਦਾ।
ਹੋਰ
ਵੀਹ ਕਿੱਲੋ ਛੇ ਸੌ ਦਾ ਆਊਗਾ।
ਇਹ ਲਿਆ ਸੀਗਾ ਦਸ ਕਿਲੋ ਲਿਆ ਸੀ ਪਹਿਲਾਂ, ਦਸ ਫੇਰ, ਦਸ ਫੇਰ, ਜਦੋਂ ਖਤਮ ਹੋ ਜਾਂਦਾ ਲਿਆਉਂਦਾ ਤਾਂ ਦਸ ਕਿਲੋ ਹੀ ਹੁੰਦਾ।
ਹੂੰ। ਹੂੰ ਹੂੰ।
ਆਟਾ ਉਟਾ ਨਹੀਂ, ਨਾ ਉਹ ਨਾ ਆਟਾ ਖਾਣ ਨਾ ਰੋਟੀ ਖਾਣ।
ਆਟਾ ਦਾ ਕਿੱਥੇ, ਆਟਾ ਤਾਂ ਉਹ ਵੀ ਨਹੀਂ, ਰੋਟੀ ਰਾਟੀ ਦਾ ਚੱਕ ਦਿੰਦੇ ਆ।
ਨਾ ਨਾ, ਇਹ ਤਾਂ ਡੱਕਾ ਹੀ ਨਹੀਂ ਖਾਂਦੇ ਜਮਾਂ ਵੀ, ਪਤਾ ਨਹੀਂ ਕੀ ਵੈਸ਼ਨੂੰ ਆ ਜਾਂ ਵੱਡੇ ਵੈਸ਼ਨੂਆਂ ਦੇ ਘਰੇ ਬੈਠੇ ਆ ਖਣੀ ਕਰਕੇ ਹੈਂ।
ਹੂੰ। ਸਹੀ ਗੱਲ ਆ।
ਹੂੰ। ਰੋਟੀਆਂ ਤਾਂ ਪੰਜ ਛੇ ਭਿਉਂ ਕੇ ਕੌਲੇ 'ਚ ਸਿੱਟੀਆਂ ਪਈਆਂ, ਉਵੇਂ ਪਈਆਂ ਦੇਖ ਲਓ। ਰੋਟੀ ਬਰੀਕ ਕਰਕੇ ਪਾ ਕੇ ਮਲ ਕੇ ਪਾਵਾਂ, ਉਹ ਵੀ ਨਹੀਂ ਖਾਂਦੇ।
ਬਾਜਰੇ ਤੇ ਗੱਜ ਗਏ।
ਬਾਜਰੇ ਤੇ ਗਜਾ ਲਏ ਨੇ ਵਾਲਾ। ਕੱਲ੍ਹ ਮੈਂ ਲਸਣ ਦੀਆਂ ਪੋਥੀਆਂ ਬਰੀਕ ਬਰੀਕ ਸੀਗੀਆਂ ਇਹਦੇ 'ਚ ਪਈਆਂ, ਉਹ ਪਾ ਲਈਆਂ, ਉਹ ਵੀ ਨਹੀਂ ਖਾਧੀਆਂ, ਉਹ ਵੀ ਉਵੇਂ ਪਈਆਂ।
ਹੂੰ। ਹੂੰ।
ਮੈਂ ਕੀ ਖਾਣਗੇ, ਬਾਹਰ ਛੱਡ ਦੇ ਉਹਨੂੰ, ਬਹਿੰਦੇ ਖਾ ਜਾਣਗੇ ਮਿਰਚਾਂ ਨੂੰ, ਲੋਟਾਂ ਨੂੰ।
ਬਾਹਰ ਦਾ ਚੱਕ ਦਿੰਦਾ ਕੰਮ ਇਹ। ਹੂੰ।
ਬਾਹਰ ਛੱਡ ਦੇ, ਬਹਿੰਦੇ ਹੀ ਲੈ ਜਾਣਗੇ ਚੱਕ ਕੇ ਸਾਰਾ ਕੁਛ। ਉਹ ਮਿਰਚਾਂ ਦੇ ਦੋ ਬੂਟੇ ਜਮਾਂ ਛਾਂਗ ਤੇ ਪੱਤਿਆਂ, ਹਾਂ, ਕਰੇਲਿਆਂ ਦੇ ਪੱਤੇ ਸੀ ਸਭ ਛੱਡ ਕੇ ਖਾ ਗਏ।
ਹਰਾ ਦਾ ਬਾਹਲਾ ਖਾਂਦੇ ਆ।
ਕੱਦੂ ਨਿੱਕੇ ਨਿੱਕੇ ਦੋ ਲੱਗੇ ਸੀ ਰਾਮ ਦੇ, ਉਹ ਵੀ ਖਾ ਗਏ ਤੋੜ ਕੇ ਉਵੇਂ।
ਡੈਡੀ ਦਾ ਪੱਠੇ ਛੱਡਦੇ ਆ, ਪੱਠੇ ਐਂ ਖਾਂਦੇ ਆ।
ਹਾਂ ਹਾਂ, ਇਹ ਵੀ ਪੱਠੇ ਭਾਲਦੇ ਆ।
ਫੜਾਇਆ ਹੁਣ ਨਾਨੇ ਨੂੰ, ਠੰਡੇ ਹੋ ਜਾਣਾ ਨਹੀਂ ਤਾਂ ਇਹ।
ਨਾਨੇ ਨੂੰ ਪੁੱਛ ਤੂੰ ਉਹ ਜਿਹੇ ਕੋ ਕੇ ਚਾਹ ਲੈਣੀ ਆ,
ਫਿਰ ਚਾਹ ਵੀ ਧਰ ਲੈਂਦੀ ਨਾਲ ਹੀ ਹੁਣ।
ਉਹਨੇ ਕਹਿਣਾ ਚਾਹ ਵੀ ਚਾਹੀਦੀ ਆ।
ਹੂੰ। ਪੂਰ
ਹੁਣ ਆਇਆ ਵੀ ਨੀਗਾ, ਹੁਣ ਆ ਕੇ ਪੁੱਛ ਤਾਂ ਲੈਂਦਾ।
ਪੂਰੀ ਸਹੂਲਤ ਲੈਂਦਾ ਹਨਾ।
ਹੂੰ।
ਮੈਂ ਕਿਹਾ ਪੂਰਾ ਨਾਲ ਹੀ ਭਾਲਦਾ ਸਮਾਨ।
ਹਾਂ, ਪੂਰੇ ਭਾਲਦਾ ਉਹ ਤਾਂ ਵੀ ਨਾਨੀ ਨਾ ਵਿਹਲੀ ਬੈਠੀ ਰਹੇ ਕਿਤੇ,
ਹੂੰ।
ਬਣਾ ਕੇ ਦੇਣਾ ਹੀ ਆ ਨਾਨੀ ਨੇ ਤਾਂ ਫਿਰ ਹੁਣ।
ਹੂੰ। ਕੀ ਥੋੜੇ ਦਿਨ ਹੀ ਲਾ ਕੇ ਗਈ ਆ, ਕੀ ਗੱਲ ਮਾਸੀ?
ਹੈਂ,
ਥੋੜੇ ਦਿਨ ਹੀ ਲਾ ਕੇ ਗਈ ਐ ਐਤਕੀ ਹੈਂ?
ਉਹ ਫਿਰ ਥੋੜੇ ਦਿਨ ਤਾਂ ਲੱਗ ਗਈ ਆ, ਉਹ ਮਰ ਗਿਆ ਸੀ ਇਹਨਾਂ ਦੇ ਗੁਆਂਢ, ਉਹ ਅੱਜ ਭੋਗ ਤੇ ਹੋਣਗੀਆਂ। ਤੇ ਬੈਠਾ ਨੀ ਹੁੰਦਾ ਸੀ
ਮੈਂ ਤਾਂ ਇੱਥੇ ਸੀ।
ਚੱਲ ਬਣਾ ਲਿਆ, ਵਧੀਆ ਹੋ ਗਿਆ।
ਫਿਰ ਤੂੰ ਹੁਣ ਤੂੰ ਤਾਂ ਗਿਆ ਵੀ ਨਹੀਂ।
ਚੱਲ ਕੋਈ ਨਾ, ਮੈਂ ਨਹੀਂ ਗਿਆ ਫਿਰ ਕੀ ਹੋ
ਹਾਂ, ਮੈਂ ਮੈਂ ਤਾਂ ਡਿੱਕੀ ਜਾਂਦੀ ਵੀ ਤੇ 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 ਉੱਥੇ ਬਹਿ ਕੇ ਖਾ ਲੂਗਾ।
ਨਾਨੇ ਦਾ ਡੀਕੀ ਜਾਂਦੀ ਤੁਹਾਨੂੰ।
ਨਾ ਮੈਂ ਨਹੀਂ ਮੇਰੇ ਜਣਾ ਆਇਆ ਹੀ ਨਹੀਂਗਾ।
ਲੈ ਜਹਨਾ ਵੀ ਨਹੀਂ ਆਇਆ ਕਿ ਜਹਨਾ ਨੇ ਤਾਂ ਉੱਥੇ ਮੇਰੇ ਕੋਲੇ ਬੈਠਾ ਸੀ,
ਚੱਲ ਕੋਈ ਨਾ ਬ్రో।
ਫਿਰ ਕਿੱਧਰ ਜਾਣਾ?
ਇੱਥੇ ਖਾਈ ਪੀ ਚਲੋ, ਪਕੌੜੇ ਕੱਢ ਲਿਆ ਕਰੋ।
ਹਾਂ। ਅੱਛਾ।
ਦੁਪਹਿਰ ਨੂੰ ਅੱਧਾ ਥਾਲੀ ਚਾਹ ਨਾਲ।
ਅੱਛਾ। ਅੱਛਾ। ਤੇ ਤੇ ਤੇਲ ਦਾ ਪੀਪਾ ਲੈ ਆਈ ਸਵੇਰੇ, ਪਰਸੋਂ ਨੂੰ ਪੈਨਸ਼ਨ ਲੈਣ ਗਿਆ ਨਾ, ਤੇਲ ਦਾ ਪੀਪਾ ਲੈ
ਬਾਦਸ਼ਾਹ ਕਾਹਦੀ। ਲਿਆਵਾਂਗੇ।
ਹੂੰ।
ਆਈ।
ਲਿਆਵਾਂਗੇ, ਲਿਆਵਾਂਗੇ, ਲਿਆਵਾਂਗੇ।
ਬਸ ਫੇਰ ਹੀ ਬਣਨਗੇ, ਹੋਰ ਐਵੇਂ ਥੋੜ੍ਹਾ ਬਣ ਜਾਣੇ ਪਾਣੀ 'ਚ ਇਹ।
ਹਾਂ, ਚੱਲ ਠੀਕ ਆ, ਲਿਆਵਾਂਗੇ।
ਹੈਂ?
ਇੱਕ ਪੀਪਾ ਲਿਆ ਦੂੰ ਤੇਲ ਦਾ, ਠੀਕ ਆ।
ਹਾਂ, ਇੱਕ ਪੀਪਾ ਤੇਲ ਦਾ ਲਿਆ ਦੀ, ਰੋਜ਼ ਪਕੌੜੇ ਕੱਢ ਕੱਢ ਖਵਾਈ ਜਾਊਂਗੀ ਤੈਨੂੰ, ਕਿ ਨਹੀਂ?
ਹਾਂ, ਠੀਕ ਆ। ਕਿਉਂ ਜਸ਼ਨ?
ਹੈ।
ਹਾਂ।
ਠੀਕ ਆ।
ਸਹੀ ਆ, ਸਹੀ ਆ।
ਹਾਂ।
ਹਾਂ।
ਆ ਰੋਜ਼ ਖਾਣਾ ਫਿਰ ਤਾਂ ਪੀਪਾ ਚਾਹੀਦਾ।
ਹਾਂ, ਚੱਲ ਕੋਈ ਗੱਲ ਨਹੀਂ।
ਹਾਂ, ਪੀਪਾ ਚਾਹੀਦਾ ਇੱਕ ਤੇਲ ਦਾ।
ਹੁਣ ਤੁਸੀਂ ਖਾਣੇ ਨੀ ਗਏ?
ਅਸੀਂ ਤਾਂ ਖਾਣੇ ਆ।
ਉਹ ਮੇਰਾ ਜੈ ਨਾ ਅਗਲ ਦੰਦੇ ਬੜੀਆਂ।
ਹੈ। ਲੈ।
ਪੋਲੇ ਹੀ ਆ।
ਹਾਂ, ਪੋਲੇ ਨਾ ਹੈਗੇ ਆ।
ਹੋਰ ਮੈਂ ਤਾਂ ਮਿੱਠਾ ਸੋਡਾ ਪਾਇਆ।
ਲੈ।
ਮਾੜਾ ਮਾੜਾ ਮੋਟਾ ਢਿੱਡ ਵੀ ਸਾਫ਼ ਹੋ ਜਾਵੇ ਨਾਲ ਮਿੱਠੇ ਸੋਡੇ ਨਾਲ।
ਚੱਲ ਚੱਲ ਚੰਗਾ।
ਚੱਕ।
ਚਲੋ ਮਿੱਠੇ ਜੋ ਨਾ ਉਹ ਨਾ ਕਰੇ ਜਨਾਬ ਲਾ ਦੀ।
ਹੂੰ। ਜਲਾਬ ਨਹੀਂ ਲੱਗਦਾ।
ਚੱਕ ਲਾ ਦੇ ਦੰਦ ਲਾਣੇ ਨੇ।
ਹੂੰ।
ਤੂੰ ਨਹੀਂ ਲਾਉਂਦੀ?
ਕੌਣ?
ਹੂੰ।
ਤੂੰ।
ਮੇਰਾ ਤਾਂ ਮੂੰਹ ਬਾਹਲਾ ਪੱਕਿਆ ਹੋਇਆ, ਮੈਂ ਨਹੀਂ ਲਾਉਂਦੀ ਲਾਉਂਦੀ।
ਹੂੰ।
ਨਾਨੇ ਦਾ ਨਹੀਂ ਪੱਕਦਾ ਨਾ।
ਆ ਖਾਓ ਪਕੌੜੇ।